ਪੰਜਾਬ ਦੇ ਵਿੱਚੋਂ ਹੜ੍ਹ ਦਾ ਕਹਿਰ ਮੁੱਕ ਗਿਆ ਜਾਂ ਕਹਿ ਦਈਏ ਆਪਾਂ ਘਟ ਗਿਆ। ਹੁਣ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਤੋਂ ਕਿਤੇ ਵੀ ਬੰਨ੍ਹ ਨਹੀਂ ਟੁੱਟਿਆ, ਕਿਤੇ ਵੀ ਪਾਣੀ ਨਵੇਂ ਸਿਰੇ ਤੋਂ ਨਹੀਂ ਆਇਆ, ਪਾਣੀ ਲਗਾਤਾਰ ਘਟ ਰਿਹਾ। ਪਰ ਜਿਹੜਾ ਇਹ ਹੜ੍ਹ ਦਾ ਦੌਰ ਰਿਹਾ, ਜਿਹੜੇ ਅਸੀਂ ਤਿੰਨ ਹਫ਼ਤੇ ਹੜ੍ਹ ਦੇ ਵਿੱਚ ਰਹੇ ਹਾਂ, ਜਿਨ੍ਹਾਂ ਨੇ ਇਸ ਹੜ੍ਹ ਦਾ ਸੰਤਾਪ ਭੋਗਿਆ ਤੇ ਜਿਨ੍ਹਾਂ ਨੇ ਲੰਮਾ ਸਮਾਂ ਭੋਗਣਾ, ਜਿਨ੍ਹਾਂ ਨੇ ਮਦਦ ਕੀਤੀ ਆ ਜਾਂ ਜਿਨ੍ਹਾਂ ਨੇ ਘਰ ਦੇ ਵਿੱਚ ਬੈਠ ਕੇ ਖਬਰਾਂ ਦੇਖੀਆਂ, ਪੜ੍ਹੀਆਂ, ਸੁਣੀਆਂ, ਵੀਡੀਓ ਦੇਖੀਆਂ, ਉਹਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਚੱਲਦੇ ਆ। ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆਈਆਂ ਜਿਹੜੀਆਂ ਕਿ ਚੰਗੀਆਂ ਸਨ, ਪਰ ਬਹੁਤ ਸਾਰੀਆਂ ਖਬਰਾਂ ਐਸੀਆਂ ਵੀ ਆ ਜਿਨ੍ਹਾਂ ਦੇ ਉੱਤੇ ਕਈ ਵਾਰ ਗੱਲ ਨਹੀਂ ਹੋਈ। ਉਹਦੇ ਵਿੱਚੋਂ ਕੁਝ ਇੱਕ ਖਬਰਾਂ ਜਾਤੀ ਆਧਾਰਿਤ ਵੀ ਆ। ਮੈਨੂੰ ਹੁਣ ਤੱਕ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਦਸ ਕੁ ਫੋਨ ਲਗਾਤਾਰ ਆਏ ਆ। ਕਦੇ ਕਿਸੇ ਵੀਰ ਨੇ ਫੋਨ ਕੀਤਾ, ਕਿਸੇ ਪਿੰਡ ਦੇ ਵਿੱਚੋਂ ਕਿਸੇ ਨੇ ਭੈਣ ਨੇ ਫੋਨ ਕੀਤਾ, ਉਹਨਾਂ ਨੇ ਕਿਹਾ ਜੀ ਕਿ ਇਸ ਹੜ੍ਹ ਦੇ ਵਿੱਚ ਜਾਤ ਪਾਤ ਮੁੱਕਿਆ ਨਹੀਂ, ਇਸ ਹੜ੍ਹ ਦੇ ਵਿੱਚ ਵੀ ਧਰਮ ਵਾਲੀ ਗੱਲ ਚੱਲਦੀ ਰਹੀ ਆ। ਮੈਂ ਇਸ ਗੱਲ ਦੇ ਉੱਤੇ ਹੈਰਾਨ ਵੀ ਇਉਂ ਕਿਵੇਂ ਹੋ ਗਿਆ ਵੀ ਮੈਂ ਤਾਂ ਆਪਦੇ ਅੱਖੀਂ ਕਿਤੇ ਦੇਖਿਆ ਨਹੀਂ, ਮੈਂ ਤਾਂ ਟਰਾਲੀਆਂ ਦੇ ਵਿੱਚ ਰਾਸ਼ਨ ਜਾਂਦਾ ਵੇਖਿਆ, ਮੈਂ ਵੰਡਦੇ ਹੋਏ ਲੋਕ ਦੇਖੇ ਤੇ ਮੈਂ ਲੈਂਦੇ ਹੋਏ ਲੋਕ ਦੇਖੇ ਆ। ਮੈਂ ਨਹੀਂ ਕਿਤੇ ਦੇਖਿਆ ਵੀ ਕਿਸੇ ਨੂੰ ਰੋਕਿਆ ਗਿਆ ਹੋਵੇ ਵੀ ਭਾਈ ਤੂੰ ਕਿਹੜੀ ਜਾਤ ਤੋਂ ਆ, ਤੂੰ ਵੱਡੀ ਜਾਤ ਤੋਂ ਆ, ਤੂੰ ਛੋਟੀ ਜਾਤ ਤੋਂ ਆ। ਜਾਤ ਪਾਤ ਤਾਂ ਹੋਣੀ ਹੀ ਨਹੀਂ ਚਾਹੀਦੀ। ਗੁਰੂ ਨਾਨਕ ਸਾਹਿਬ ਨੇ ਕਿਹੜੇ ਵੇਲਿਆਂ ਦੇ ਵਿੱਚ ਸਾਨੂੰ ਇਸ ਗੱਲ ਨੂੰ ਮੁਕਾਉਣ ਦੇ ਲਈ ਕਿਹਾ, ਜੇਕਰ ਅੱਜ ਵੀ ਨਹੀਂ ਮੁੱਕੀ ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਉਹਨਾਂ ਦੇ ਅਸਲ ਪੈਰੋਕਾਰ ਵੀ ਨਹੀਂ ਆ, ਅਸੀਂ ਉਹਨਾਂ ਦੇ ਫੋਲੋਅਰ ਵੀ ਨਹੀਂ ਆ। ਕੋਈ ਵੀ ਧਰਮ ਜਾਤ ਪਾਤ ਦੇ ਵਿੱਚ ਬੱਝੇ ਰਹਿਣ ਲਈ ਨਹੀਂ ਕਹਿੰਦਾ। ਜਾਤ ਦੀਆਂ ਵਲਗਣਾਂ ਨੂੰ, ਧਰਮ ਦੀਆਂ ਵਲਗਣਾਂ ਤੋੜ ਕੇ ਫੇਰ ਹੀ ਆਪਾਂ ਇੱਕ ਮਨੁੱਖ ਇਨਸਾਨੀਅਤ ਦੀ ਗੱਲ ਕਰ ਸਕਦੇ ਹਾਂ। ਪਰ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਉਹਨਾਂ ਦਾ ਦੋਸ਼ ਇਹ ਸੀ, ਦੁੱਖ ਉਹਨਾਂ ਦਾ ਇਹ ਸੀ, ਉਹ ਕਹਿੰਦੇ ਜੀ ਸਾਨੂੰ ਨਿੱਕੀਆਂ ਸੁੱਕੀਆਂ ਜਾਤਾਂ ਵਾਲੇ ਕਿਹਾ ਗਿਆ, ਸਾਨੂੰ ਇਹ ਗੱਲ ਕਹੀ ਗਈ ਜੀ ਕਿ ਇਹਨਾਂ ਦਾ ਤਾਂ ਕੰਮ ਹੀ ਇਹ ਆ, ਨਾ ਇਹ ਰੱਜਣ ਵਾਲੀ ਕੌਮ ਆ, ਇਹਨਾਂ ਛੋਟੀਆਂ ਜਾਤਾਂ ਵਾਲਿਆਂ ਨੇ ਆਹ ਕੁਝ ਕੀਤਾ, ਇਹਨਾਂ ਨੇ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਕਈਆਂ ਨੇ ਦਾਨ ਵੰਡਦਿਆਂ ਕਿ ਭਾਈ ਉਦੋਂ ਤਾਂ ਸਾਡਾ ਪ੍ਰਸ਼ਾਦ ਨਹੀਂ ਖਾਂਦੇ ਹੁੰਦੇ ਤੇ ਹੁਣ ਤੁਸੀਂ ਕਿਵੇਂ ਲੰਗਰ ਲੈਣ ਆ ਜਾਂਦੇ ਆ, ਹੁਣ ਜਦੋਂ ਖੁੱਡੇ ਨੂੰ ਲੱਗੀ, ਢਿੱਡ ਨੂੰ ਲੱਗੀ ਆ ਅੱਗ ਤੇ ਫਿਰ ਤੁਸੀਂ ਸਭ ਦੇ ਸਾਹਮਣੇ ਆਉਂਦੇ ਆ, ਫਿਰ ਤੁਸੀਂ ਸਭ ਤੋਂ ਮੂਹਰੇ ਖੜੇ ਹੁੰਦੇ ਆ। ਜੇਕਰ ਕਿਸੇ ਵੀਰ ਨੇ ਲੱਖਾਂ ਦੀ ਗਿਣਤੀ ਦੇ ਵਿੱਚੋਂ ਇੱਕ, ਦੋ, ਪੰਜ, ਸੱਤ ਵੀਰਾਂ ਨੇ ਇਹ ਗੱਲ ਕਹੀ ਆ, ਕਹਿਣੀ ਉਹਨਾਂ ਨੂੰ ਵੀ ਨਹੀਂ ਸੀ ਚਾਹੀਦੀ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਲੋਕ ਗਲਤ ਆ। ਘਰ ਦੇ ਵਿੱਚੋਂ ਤੁਰਨ ਵੇਲੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਭਾਈ ਅਸੀਂ ਕ੍ਰਿਸਚਨ ਨੂੰ ਭੋਜਨ ਨਹੀਂ ਦੇਣਾ, ਅਸੀਂ ਹਿੰਦੂ ਨੂੰ ਭੋਜਨ ਨਹੀਂ ਦੇਣਾ, ਅਸੀਂ ਦਲਿਤ ਵਰਗ ਨੂੰ ਭੋਜਨ ਨਹੀਂ ਦੇਣਾ। ਹਾਂ, ਜੇਕਰ ਕਿਸੇ ਨੇ ਇਹ ਗੱਲ ਕਹੀ ਆ ਉਹਨਾਂ ਨੂੰ ਕਹਿਣੀ ਨਹੀਂ ਸੀ ਚਾਹੀਦੀ। ਪਰ ਇਹ ਵੀ ਗੱਲ ਸੱਚੀ ਆ ਵੀ ਸਾਡੇ ਪੰਜਾਬੀ ਸਮਾਜ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਆ। ਇੱਥੇ ਬਹੁ ਗਿਣਤੀ ਲੋਕ ਚੰਗੇ ਆ, ਕੁਝ ਕੁ ਲੋਕ ਆਰ ਲਾਉਣ ਵਾਲੇ ਵੀ ਆ, ਕੁਝ ਕੁ ਧਰਮ ਦੀ ਵਲਗਣ ਦੇ ਵਿੱਚ ਵੀ ਫਸੇ ਆ ਤੇ ਕਈ ਲੋਕ ਘਰ ਦੇ ਵਿੱਚ ਬੈਠ ਕੇ ਇਨਕਲਾਬ ਲਿਆਉਣ ਵਾਲੇ ਵੀ ਆ। ਉਹਨਾਂ ਦਾ ਕੰਮ ਸਿਰਫ ਨਗੋਚ ਕੱਢਣਾ ਹੁੰਦਾ। ਸੋ ਜਿਨ੍ਹਾਂ ਨੇ ਦਿਲ ਦੇ ਉੱਤੇ ਇਹ ਗੱਲ ਲਾਈ ਆ, ਮੇਰੀ ਬੇਨਤੀ ਆ, ਤੁਸੀਂ ਸਾਡੇ ਸਤਿਕਾਰਯੋਗ ਭੈਣ ਵੀਰੋ, ਜੇਕਰ ਕਿਸੇ ਦੇ ਕੋਲੋਂ ਵੀ ਇਹ ਗਲਤੀ ਹੋਈ ਆ, ਜੇਕਰ ਤੁਹਾਡੀ ਜਾਤ ਦੇ ਉੱਤੇ ਆਧਾਰਿਤ ਟਿੱਪਣੀ ਹੋਈ ਆ, ਤੁਹਾਡੀ ਆਰਥਿਕਤਾ ਦੇ ਉੱਤੇ ਟਿੱਪਣੀ ਹੋਈ ਆ, ਤੁਹਾਡੇ ਧਰਮ ਦੇ ਉੱਤੇ ਟਿੱਪਣੀ ਹੋਈ ਆ, ਇਹ ਮਾੜੀ ਗੱਲ ਆ, ਹੋਣੀ ਨਹੀਂ ਸੀ ਚਾਹੀਦੀ। ਮੇਰੀ ਦਾਨੀਆਂ ਨੂੰ ਵੀ ਬੇਨਤੀ ਆ ਵੀ ਸਾਨੂੰ ਗੁਰੂ ਸਾਹਿਬ ਨੇ ਆਹ ਗੱਲ ਨਹੀਂ ਸਿਖਾਈ। ਤੇ ਜਿਹੜੇ ਲੋਕ ਇਸ ਵੇਲੇ ਦਾਨ ਪ੍ਰਾਪਤ ਕਰਨ ਵਾਲੇ ਆ, ਜਿਹੜੇ ਪੀੜਤ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਜੇਕਰ ਇੱਕ, ਦੋ, ਪੰਜ ਬੰਦੇ ਇਦਾਂ ਦੀ ਗੱਲ ਕਹਿ ਜਾਂਦੇ ਆ, ਆਪਾਂ ਨੂੰ ਇਹ ਗੱਲ ਉਛਾਲਣੀ ਵੀ ਨਹੀਂ ਚਾਹੀਦੀ, ਕਿਉਂਕਿ ਅਸੀਂ ਫੇਰ ਵੀ ਪੰਜਾਬ ਦੇ ਵਿੱਚ ਰਹਿੰਦੇ ਆ।
ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਹ ਗੱਲਾਂ ਆਮ ਚੱਲਦੀਆਂ, ਇਹਨਾਂ ਗੱਲਾਂ ਨੂੰ ਆਪਾਂ ਘਟਾਉਣਾ, ਇਹਨਾਂ ਗੱਲਾਂ ਨੂੰ ਆਪਾਂ ਉਛਾਲਣਾ ਨਹੀਂ। ਬਹੁਗਿਣਤੀ ਕੰਮ ਕਿਹੜੇ ਪੱਖ ਦੇ ਵਿੱਚ, ਕਿਹੜੇ ਰੂਪ ਦੇ ਵਿੱਚ ਹੁੰਦੇ, ਆਪਾਂ ਇਹਦਾ ਖਿਆਲ ਕਰਨਾ, ਨਾ ਕਿ ਜੇਕਰ ਕੋਈ ਇੱਕ, ਦੋ, ਪੰਜ, ਸੱਤ ਬੰਦੇ ਕੋਈ ਮਾੜੀ ਗੱਲ ਕਰ ਜਾਂਦੇ ਤਾਂ ਆਪਾਂ ਇਹ ਗੱਲ ਕਵਾਂਗੇ ਜੀ ਕਿ ਸਾਰੇ ਹੀ ਸਾਡੇ ਬਾਰੇ ਇਉਂ ਸੋਚਦੇ ਆ। ਇਹ ਗੱਲ ਸੱਚੀ ਆ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਵਰ੍ਹਿਆਂ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੀ ਗਿਣਤੀ ਵਧੀ ਆ ਤੇ ਸਿੱਖ ਧਰਮ ਤੋਂ ਇਸ ਧਰਮ ਦੇ ਵੱਲ, ਕ੍ਰਿਸਚਨ ਭਾਈਚਾਰੇ ਦੇ ਵੱਲ ਜਾਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਪਰ ਅਸੀਂ ਬੜੀ ਵਾਰ ਵੀਡੀਓ ਦੇ ਵਿੱਚ ਕਿਹਾ ਵੀ ਇਹਦੇ ਵੱਖੋ ਵੱਖਰੇ ਕਾਰਨ ਆ। ਇਹਦੇ ਕਾਰਨ ਆਰਥਿਕਤਾ ਨਾਲ ਵੀ ਜੁੜੇ ਆ, ਇਹਦੇ ਕਾਰਨ ਅਨਪੜ੍ਹਤਾ ਨਾਲ ਵੀ ਜੁੜੇ ਹੋ ਸਕਦੇ ਆ, ਇਹਦਾ ਕਾਰਨ ਇੱਕ ਮਨ ਦੀ ਅਵਸਥਾ ਵੀ ਜੁੜੀ ਹੋ ਸਕਦੀ ਆ, ਇਹਦੇ ਹੋਰ ਵੀ ਕਾਰਨ ਹੋ ਸਕਦੇ ਵੀ ਯਾਰ ਮੈਨੂੰ ਜਿਵੇਂ ਠੀਕ ਲੱਗਦਾ ਮੈਂ ਉਵੇਂ ਕਰ ਲਿਆ। ਜੇਕਰ ਕੋਈ ਅੱਜ ਕ੍ਰਿਸਚਨ ਆਪਦੇ ਧਰਮ ਨੂੰ ਛੱਡ ਕੇ ਸਿੱਖ ਧਰਮ 'ਚ ਆਵੇ, ਉਹਦਾ ਵੀ ਸਵਾਗਤ ਕਰੋ, ਤੇ ਜੇਕਰ ਕੋਈ ਜਾ ਰਿਹਾ ਕਿਤੇ ਹੋਰ ਤੇ ਉਹਨੂੰ ਮਾੜਾ ਵੀ ਨਾ ਕਹੋ। ਹੈਗੇ ਤਾਂ ਆਪਾਂ ਇੱਕ ਪੰਜਾਬ ਦੀ ਛੱਤ ਥੱਲੇ ਰਹਿਣ ਵਾਲੇ ਆ। ਸੋ ਧਰਮ ਵੱਖਰਾ ਵਿਸ਼ਾ ਤੇ ਇਨਸਾਨੀਅਤ ਦੀ ਬਾਤ ਪਾਉਣੀ ਚਾਹੀਦੀ ਆ, ਤੇ ਜੇਕਰ ਤੁਸੀਂ ਧਰਮ ਦੀ ਗੱਲ ਕਰਦੇ ਦੁਹਰਾਉਂਦੇ ਹੋ, ਚਿੜਾਉਂਦੇ ਹੋ, ਤੇ ਭਾਈ ਮਾੜੀ ਗੱਲ ਆ, ਇਵੇਂ ਨਹੀਂ ਕਰਨਾ ਚਾਹੀਦਾ। ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਆ। ਹੁਣ ਉਸ ਤੋਂ ਅਗਲੀ ਗੱਲ ਆ ਜਾਓ, ਅਸੀਂ ਦਲਿਤ ਭਾਈਚਾਰੇ ਦਾ ਸਤਿਕਾਰ ਕਰਦੇ। ਮੈਨੂੰ ਤਾਂ ਇਹ ਲੱਗਦਾ ਵੀ ਬਰਾਬਰਤਾ ਦੀ ਗੱਲ ਹੋਣੀ ਚਾਹੀਦੀ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਦੀ ਗੱਲ ਕਹੀ ਆ, ਪਰ ਇਹਨਾਂ ਹੜ੍ਹਾਂ ਦੇ ਵਿੱਚ ਆਪਾਂ ਕੌੜੀਆਂ ਗੱਲਾਂ, ਇੱਕੜ ਦੁੱਕੜ ਕੌੜੀਆਂ ਗੱਲਾਂ ਨੂੰ ਚੇਤੇ ਨਹੀਂ ਰੱਖਣਾ। ਅਸੀਂ ਬਹੁ ਗਿਣਤੀ ਲੋਕਾਂ ਨੇ ਜਿਨ੍ਹਾਂ ਨੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਆ, ਉਹਨੂੰ ਚੇਤੇ ਕਰਨਾ। ਹੁਣ ਦੇਖੋ, ਤਿੰਨ ਚਾਰ ਵੀਡੀਓ ਮੇਰੇ ਮੂਹਰੇ ਵੀ ਆਏ ਵੀ ਜਿੱਥੇ ਕਿ ਟਰਾਲੀਆਂ ਨੂੰ ਲੁੱਟਿਆ ਜਾ ਰਿਹਾ, ਪਰ ਮੈਂ ਇਉਂ ਥੋੜ੍ਹੀ ਗੱਲ ਕਹਿ ਸਕਦਾ ਜੀ ਕਿ ਫਲਾਣੇ ਪਿੰਡ ਦੇ ਵਿੱਚ ਫਲਾਣੇ ਭਾਈਚਾਰੇ ਦੇ ਲੋਕ ਟਰਾਲੀਆਂ ਲੁੱਟ ਰਹੇ ਆ। ਲੋਟੂ ਕਿਸੇ ਵੀ ਧਰਮ ਦਾ ਨਹੀਂ ਹੋ ਸਕਦਾ। ਭ੍ਰਿਸ਼ਟਾਚਾਰ, ਕਰਪਟ ਬੰਦਾ ਜਿਹੜਾ ਉਹ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਥਾਂ ਤੇ ਹੋ ਸਕਦਾ। ਇਹ ਵੱਡੇ ਵੱਡੇ ਰਾਜਨੀਤਿਕ ਲੋਕ ਵੀ ਕਰਪਟ ਆ, ਕਈ ਪੱਤਰਕਾਰ ਵੀ ਕਰਪਟ ਆ, ਕਈ ਡਾਕਟਰ ਵੀ ਕਰਪਟ ਆ, ਕਈ ਮਜ਼ਦੂਰ ਵੀ ਕਰਪਟ ਹੋ ਸਕਦਾ, ਕੋਈ ਕਿਸਾਨ ਦੇ ਵਿੱਚ ਵੀ ਗੱਲ ਮਾੜੀ ਹੋ ਸਕਦੀ ਆ। ਮਤਲਬ ਕਹਿਣ ਦਾ ਇਹ ਜੀ ਕਿ ਜੇਕਰ ਦੋ ਚਾਰ ਟਰਾਲੀਆਂ ਦੇ ਉੱਤੇ ਆਪਾਂ ਇਹੋ ਜਿਹਾ ਵੇਰਵਾ ਦੇਖਿਆ, ਹਾਲਾਂਕਿ ਹੋਣਾ ਇੱਕ ਤੇ ਵੀ ਨਹੀਂ ਚਾਹੀਦਾ, ਕਿਉਂਕਿ ਅੱਜ ਕੱਲ੍ਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪਈ ਆ ਉਹ ਕੁੱਲ ਦੁਨੀਆ ਦੇ ਵਿੱਚ ਜਾਣੀ ਆ। ਸੋ ਇਹ ਟਰਾਲੀਆਂ ਲੁੱਟਣ ਵਾਲੇ ਲੋਕ ਕੌਣ ਆ? ਇਹਨਾਂ ਨੂੰ ਆਪਣੇ ਆਪ ਨੂੰ ਸਵਾਲ ਕਰਨਾ ਚਾਹੀਦਾ ਜਾਂ ਪੰਚਾਇਤਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਜੀ ਕਿ ਸਾਡੇ ਪਿੰਡ ਦੇ ਵਿੱਚ ਰਾਸ਼ਨ ਬਹੁਤ ਆ, ਹੁਣ ਰਾਸ਼ਨ ਦੀ ਲੋੜ ਨਹੀਂ, ਜਾਂ ਤੁਸੀਂ ਇੱਥੇ ਸਾਂਝੀ ਥਾਂ ਦੇ ਉੱਤੇ ਰਾਸ਼ਨ ਦੀਆਂ ਟਰਾਲੀਆਂ ਲਾ ਜਾਓ, ਅਸੀਂ ਆਧਾਰ ਕਾਰਡ ਲੈ ਕੇ ਜਿਹਦੇ ਘਰ ਦੇ ਵਿੱਚ ਪਹਿਲਾਂ ਰਾਸ਼ਨ ਨਹੀਂ ਗਿਆ ਉਹਨੂੰ ਅਸੀਂ ਦੇਵਾਂਗੇ। ਕਿਉਂਕਿ ਸਾਡੇ ਪੰਜਾਬੀ ਸਮਾਜ ਦੇ ਵਿੱਚ ਆਦਤ, ਅਸੀਂ ਬਾਹਰ ਜਾ ਕੇ ਵੀ ਐਂ ਕਰਦੇ ਹਾਂ। ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਕੈਨੇਡਾ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਸਟੋਰ ਖੁੱਲ੍ਹਿਆ ਸੀ, ਉਹਨਾਂ ਨੇ ਕੂਕਰ ਵੰਡਣ ਦੀ ਮੁਹਿੰਮ ਸ਼ੁਰੂ ਕੀਤੀ ਸੀ ਵੀ ਜਿਹੜੇ ਪਹਿਲੇ ਇੰਨੇ ਕਸਟਮਰ ਹੋਣਗੇ ਉਹਨਾਂ ਨੂੰ ਅਸੀਂ ਕੂਕਰ ਦੇਵਾਂਗੇ। ਤੇ ਮੈਂ ਨਾ ਵੀ ਉਹਨਾਂ ਦੇ ਸਟੋਰ ਖੁੱਲ੍ਹਣ ਤੋਂ ਤਿੰਨ ਘੰਟੇ ਪਹਿਲਾਂ ਹੀ ਉੱਥੇ ਪੰਜਾਬੀਆਂ ਨੇ ਕਤਾਰਾਂ ਬਣਾ ਲਈਆਂ ਸੀ। ਉਹ ਕਿਹੜਾ ਕਿਸੇ ਇੱਕ ਖਾਸ ਧਰਮ ਜਾਂ ਜਾਤ ਦੇ ਸੀਗੇ, ਉਹ ਸਾਡੇ ਇੱਥੋਂ ਹੀ ਗਏ ਆ। ਸਾਡਿਆਂ ਦੇ ਵਿੱਚ ਕਈਆਂ 'ਚ ਭੁੱਖ ਵੀ ਵਸੀ ਆ, ਕਈ ਰੱਜੀ ਰੂਹ ਦੇ ਮਾਲਕ ਵੀ ਆ। ਕਿਸੇ ਦੇ ਕੋਲੇ ਅੱਜ ਦਾ ਆਟਾ ਹੋਵੇ, ਉਹ ਇਹ ਗੱਲ ਕਹਿਣਾ ਜੀ ਬਾਬਾ ਆਪੇ ਕੱਲ੍ਹ ਨੂੰ ਦੇਊ, ਉਹਨੇ ਆਪੇ ਪ੍ਰਬੰਧ ਕਰ ਲੈਣਾ। ਜੇ ਚਿੜੀਆਂ ਜਨੌਰਾਂ ਦੇ ਭਾਗਾਂ ਦੇ ਵਿੱਚ ਕੱਲ੍ਹ ਦਾ ਭੋਜਨ ਲਿਖਿਆ, ਮੇਰੇ ਵੀ ਲਿਖਿਆ ਹੋਊ, ਤੇ ਕਿਸੇ ਨੂੰ ਇਉਂ ਲੱਗਦਾ ਵੀ ਜਿੱਥੇ ਹੱਥ ਪੈਂਦਾ ਮੈਂ ਚੂੰਡ ਲਾਂ, ਮੈਂ ਖਿੱਚ ਲਾਂ। ਇਹ ਤਾਂ ਇਨਸਾਨ ਦੇ ਮਨ ਦੀ ਅਵਸਥਾ, ਉਹਦੀ ਸੋਝੀ ਦੀ ਅਵਸਥਾ, ਇਹਦੇ ਵਿੱਚ ਜਾਤ ਦੀ ਅਵਸਥਾ ਦੀ ਗੱਲ ਨਹੀਂ ਆ। ਰੱਜੇ ਪੁੱਜੇ ਲੋਕ ਮੈਂ ਕਈ ਤਰ੍ਹਾਂ ਦੇ ਵੇਖੇ। ਚਲੋ ਮੈਂ ਜਾਤ ਦੇ ਉੱਤੇ ਆਧਾਰਿਤ ਗੱਲ ਕਰਦਾ ਵੀ ਨਹੀਂਗਾ, ਮੈਨੂੰ ਐਂ ਲੱਗਦਾ ਵੀ ਯਾਰ ਇਹ ਤਾਂ ਮੂਰਖਤਾ ਵਾਲੀਆਂ ਗੱਲਾਂ ਵੀ ਜੇ ਆਪਾਂ ਇਹ ਕਰੀਏ। ਸੋ ਲੁੱਟੀਆਂ ਜਾਂਦੀਆਂ ਟਰਾਲੀਆਂ ਨਾ ਆਪਾਂ ਇਕੱਲੀਆਂ ਵੇਖੀਏ, ਲੁੱਟਣ ਵਾਲਿਆਂ ਦੀ ਮਾਨਸਿਕਤਾ ਵੇਖੀਏ। ਤੇ ਲੁੱਟਣ ਵਾਲਿਆਂ ਦੀ ਮਾਨਸਿਕਤਾ, ਉਹ ਭਾਵੇਂ ਦੇਸ਼ ਲੁੱਟਣ ਵਾਲੇ ਹੋਣ ਤੇ ਭਾਵੇਂ ਟਰਾਲੀ ਲੁੱਟਣ ਵਾਲੇ ਹੋਣ, ਉਹ ਕਿਸੇ ਦੇ ਵੀ ਨਹੀਂ ਹੁੰਦੇ, ਉਹ ਸਿਰਫ ਆਪਦੇ ਢਿੱਡ ਦੇ ਸਕੇ ਹੁੰਦੇ ਆ, ਉਹਨਾਂ ਦੇ ਵਿੱਚ ਭੁੱਖ ਵਸੀ ਹੁੰਦੀ ਆ। ਸੋ ਪੰਜਾਬੀ ਭੈਣਾਂ ਵੀਰਾਂ ਨੇ, ਗੈਰ ਪੰਜਾਬੀ ਭੈਣਾਂ ਵੀਰਾਂ ਨੇ ਜਿਹੜੀ ਮਦਦ ਕੀਤੀ, ਮੈਂ ਸੱਚੀ ਮੁੱਚੀ ਧੰਨਵਾਦੀ ਆ। ਮੈਂ ਤਾਂ ਆਪ ਜਾ ਕੇ ਦੇਖਿਆ। ਹੁਣ ਤੁਸੀਂ ਉਦਾਹਰਨ ਦੇ ਤੌਰ ਤੇ ਦੇਖਿਓ ਮੁਸਲਿਮ ਭਾਈਚਾਰਾ, ਉਹਨਾਂ ਨੇ ਉੱਥੇ ਜਾ ਕੇ ਜਦੋਂ ਗੱਟੀ ਰਾਜੋਕੇ ਦੇ ਵਿੱਚ, ਟੇਂਡੀਵਾਲਾ ਦੇ ਵਿੱਚ, ਬਾਊਪੁਰ ਜਦੀਦ ਦੇ ਵਿੱਚ, ਅਜਨਾਲੇ ਦੇ ਪਿੰਡਾਂ ਦੇ ਵੱਲ, ਗੁਰਦਾਸਪੁਰ ਦੇ ਪਿੰਡਾਂ ਦੇ ਵੱਲ ਕਿੰਨੀ ਸੇਵਾ ਕੀਤੀ ਆ। ਮੈਨੂੰ ਤਾਂ ਕਈ ਮੁਸਲਿਮ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਲੋਕਾਂ ਦੇ ਫੋਨ ਆਏ, ਉਹ ਕਹਿੰਦੇ ਬਾਈ ਜੀ ਅਸੀਂ ਐਤਕੀ ਆਪਦੇ ਧਾਰਮਿਕ ਸਮਾਗਮ, ਜਿਨ੍ਹਾਂ ਦੇ ਬਾਰੇ ਸਾਨੂੰ ਘੱਟ ਗਿਆਨ ਹੁੰਦਾ, ਉਹ ਕਹਿੰਦੇ ਅਸੀਂ ਆਪਦੇ ਧਾਰਮਿਕ ਸਮਾਗਮ ਰੋਕ ਲਏ, ਅਸੀਂ ਖੁਸ਼ੀ ਦੇ ਮੌਕੇ ਵੀ ਰੋਕ ਲਏ, ਅਸੀਂ ਜੀ ਪੈਸੇ ਇਕੱਠੇ ਕਰਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ ਆ। ਇਹੀ ਤਾਂ ਪੰਜਾਬ ਆ, ਇਹੀ ਤਾਂ ਮੁਹੱਬਤ ਆ। ਤੇ ਮੁਹੱਬਤ ਵਲਗਣਾ ਤੋੜਨ ਦੀ ਗੱਲ ਕਰਦੀ ਆ, ਪਾਉਣ ਦੀ ਗੱਲ ਨਹੀਂ ਕਰਦੀ। ਸੋ ਫਿਰ ਮੈਂ ਗੱਲ ਕਹਿਣਾ, ਇਹਨਾਂ ਹੜ੍ਹਾਂ ਦੇ ਵਿੱਚ ਇਨਸਾਨੀਅਤ ਪਰਖੀ ਗਈ ਆ। ਇਹਨਾਂ ਹੜ੍ਹਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਵੀ ਆ ਕਿ ਪਾਣੀ ਚੜ੍ਹ ਕੇ ਕਦੇ ਵੀ ਆ ਸਕਦਾ ਤੇ ਅਕਲ ਦੇ ਉੱਤੇ ਵੀ ਪਾਣੀ ਫਿਰ ਸਕਦਾ ਤੇ ਹਿੰਮਤ ਦੇ ਉੱਤੇ ਫਿਰ ਜਾਵੇ। ਇਹਦੇ ਚ ਲਈ ਸਾਡੇ ਵਿੱਚ ਜਜ਼ਬਾ ਹੋਣਾ ਚਾਹੀਦਾ ਵੀ ਅਸੀਂ ਹਿੰਮਤ ਦੇ ਉੱਤੇ ਪਾਣੀ ਨਹੀਂ ਫਿਰਨ ਦੇਣਾ। ਇਹ ਹੁਣ ਸਮੱਸਿਆ ਵਧਣੀ ਆ। ਅਗਲੀ ਗੱਲ ਇਹ ਵੀ ਆ, ਹੁਣ ਤੱਕ ਸਾਡੇ ਵਿੱਚ ਜਨੂੰਨ ਸੀ ਕਿ ਅਸੀਂ ਟਰਾਲੀਆਂ ਲੈ ਕੇ ਜਾਈਏ, ਪਿੰਡਾਂ ਦੇ ਵਿੱਚ ਹੋਕੇ ਦਿੱਤੇ ਗਏ ਕਿ ਭਾਈ ਆਪਾਂ ਪੀੜਤਾਂ ਦੇ ਲਈ ਖੜਨਾ, ਬਹੁਤ ਵਧੀਆ ਗੱਲ ਆ। ਟਰਾਲੀਆਂ ਵਹੀਰਾਂ ਘੱਤ ਕੇ ਗਈਆਂ, ਮੈਂ ਆਪ ਦੇਖੀਆਂ ਟਰਾਲੀਆਂ ਵੀ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਤਰਪਾਲਾਂ ਪਾਈਆਂ ਹੋਈਆਂ, ਟਰਾਲੀਆਂ ਹੀ ਟਰਾਲੀਆਂ ਦਿਸਦੀਆਂ, ਲੰਗਰ ਹੀ ਲੰਗਰ ਦਿਸ ਰਿਹਾ, ਰਸਦ ਹੀ ਰਸਦ ਦਿਸ ਰਹੀ ਆ, ਲਿਜਾਣ ਵਾਲੇ ਦਿਸ ਰਹੇ ਆ। ਪਰ ਗੱਲ ਇਹ ਜੀ ਕਿ ਹੁਣ ਜਨੂੰਨ ਘਟ ਜਾਣਾ, ਕਿਉਂਕਿ ਮੀਡੀਆ ਦੇ ਵਿੱਚ ਖਬਰਾਂ ਘਟ ਜਾਣੀਆਂ। ਹੁਣ ਤੁਹਾਨੂੰ ਜਦੋਂ ਪਾਣੀ ਨਹੀਂ ਦਿਸਣਾ, ਫਿਰ ਤੁਹਾਡੇ ਅੰਦਰ ਤਰਸ ਦੀ ਭਾਵਨਾ ਵੀ ਨਹੀਂ ਜਾਗਣੀ, ਜਦ ਕਿ ਹੁਣ ਇਹ ਜਾਗਣੀ ਵੱਧ ਜ਼ਰੂਰੀ ਆ। ਹੁਣ ਵਿਰਲੇ ਟਾਵੇਂ ਲੋਕ ਨਿੱਤਰਨੇ ਆ ਜਿਨ੍ਹਾਂ ਨੇ ਕਹਿਣਾ ਜੀ ਅਸੀਂ ਤੁਹਾਡੇ ਡਿੱਗੇ ਹੋਏ ਘਰ ਨੂੰ ਪਵਾ ਦਿੰਨੇ ਆ। ਉਹ ਘਰ ਹੋ ਸਕਦਾ ਕਿਸੇ ਦੋ ਏਕੜ ਜ਼ਮੀਨ ਦੇ ਮਾਲਕ ਦਾ ਘਰ ਡਿੱਗਿਆ ਹੋਵੇ, ਹੋ ਸਕਦਾ ਕਿਸੇ ਦਲਿਤ ਭੈਣ ਵੀਰ ਦਾ ਘਰ ਡਿੱਗਿਆ ਹੋਵੇ, ਮਜ਼ਦੂਰ ਦਾ ਘਰ ਡਿੱਗਿਆ ਹੋਵੇ। ਲੋੜ ਦੋਵਾਂ ਦੀ ਆ, ਨਾ ਦੋ ਏਕੜ ਵਾਲਾ ਦੁਬਾਰਾ ਘਰ ਬਣਾ ਸਕਦਾ, ਨਾ ਦਿਹਾੜੀ ਦੱਪੇ ਵਾਲਾ ਜਿਹੜਾ ਉਹ ਘਰ ਬਣਾ ਸਕਦਾ। ਇਸ ਕਰਕੇ ਹੁਣ ਇਸ ਗੱਲ ਦੀ ਪੜਤਾਲ ਹੋਣੀ ਚਾਹੀਦੀ ਆ ਕਿ ਭਾਈ ਇਹਨੂੰ ਅਸਲ ਅਰਥਾਂ ਦੇ ਵਿੱਚ ਜ਼ਰੂਰਤ ਕਿਹੜੀ ਚੀਜ਼ ਦੀ ਆ, ਮੈਂ ਬਣਾ ਕੇ ਦਿੰਦਾ ਜੇਕਰ ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ। ਹੁਣ ਪਿੰਡ ਜਾਂ ਘਰ ਗੋਦ ਲੈਣ ਦੀ ਲੋੜ ਆ ਤੇ ਜਿਨ੍ਹਾਂ ਦੇ ਕੰਮ ਆਉਣਾ, ਮੰਨ ਲਓ ਕੋਈ ਉਦਾਹਰਨ ਦੇ ਤੌਰ ਦੇ ਉੱਤੇ ਕੋਈ ਸੰਸਥਾ ਇਹ ਗੱਲ ਕਹਿੰਦੀ ਆ ਕਿ ਮੈਂ ਫਲਾਣਿਆਂ ਦਾ ਘਰ ਬਣਾ ਕੇ ਦਿੰਦਾ, ਉਹਨਾਂ ਨੇ ਕੋਈ ਪੰਜ ਚਾਰ ਲੱਖ ਰੁਪਈਆ, ਤਿੰਨ ਲੱਖ ਰੁਪਈਆ, ਅੱਠ ਲੱਖ ਰੁਪਈਆ ਬਜਟ ਮਿੱਥਿਆ ਹੋਣਾ ਮਨ ਦੇ ਵਿੱਚ। ਉਹਨਾਂ ਨੇ ਸੋਚਿਆ ਹੋਣਾ ਜੀ ਕਿ ਦੋ ਕਮਰੇ ਬਣਾ ਦਿੰਦੇ ਆ, ਇੱਕ ਛੋਟੀ ਜਿਹੀ ਰਸੋਈ ਤੇ ਇੱਕ ਬਾਥਰੂਮ ਬਣਾ ਦਿੰਦੇ ਆ, ਵਲਗਣ ਕਰਵਾ ਦਿੰਦੇ ਆ। ਹੁਣ ਤੁਸੀਂ ਵੀ ਨਾ ਵੀਰੋ ਲਾਲਚ ਕਰਿਓ ਵੀ ਭਾਈ ਸਾਨੂੰ ਕੋਠੀ ਠੋਕਵੀਂ ਬਣਾ ਕੇ ਦਿਓ। ਜੇ ਤੁਹਾਨੂੰ ਕਿਸੇ ਨੇ ਘਰ ਬਣਾਉਣ ਦੇ ਲਈ ਕਹਿਤਾ ਵੀ ਮੈਂ ਬਣਾ ਕੇ ਦਿਉ, ਤੇ ਜੇ ਕੱਲ੍ਹ ਨੂੰ ਕੋਈ ਹੋਰ ਆ ਜਾਏ ਜੀ ਕਿ ਤੁਹਾਡਾ ਘਰ ਡਿੱਗਿਆ, ਮੈਂ ਤੁਹਾਨੂੰ ਦੋ ਲੱਖ ਰੁਪਈਆ ਦਿੰਨਾ, ਫਿਰ ਉੱਥੇ ਤੁਸੀਂ ਵੀ ਰੱਜੀ ਰੂਹ ਦਿਖਾਇਓ, ਵੀਰ ਜੀ ਸਾਡਾ ਘਰ ਆ ਜਿਹੜਾ ਉਹ ਬਣਾਉਣ ਦੇ ਲਈ ਫਲਾਣੀ ਸੰਸਥਾ, ਫਲਾਣੇ ਵੀਰ, ਫਲਾਣੀ ਕਲੱਬ, ਫਲਾਣਾ ਐਨ ਆਰ ਆਈ ਹਾਮੀ ਭਰ ਗਿਆ, ਹੁਣ ਸਾਨੂੰ ਦੋ ਲੱਖ ਦੀ ਲੋੜ ਨਹੀਂ ਆ। ਸਾਡੇ ਘਰ ਦੇ ਵਿੱਚ ਤਿੰਨ ਮਹੀਨੇ ਦਾ ਰਾਸ਼ਨ ਪਹਿਲਾਂ ਪਾਤਾ ਵੀਰਾਂ ਨੇ, ਸਾਡਾ ਘਰ ਬਣਾਉਣ ਦੀ ਉਹਨਾਂ ਨੇ ਹਾਮੀ ਭਰਤੀ ਆ, ਸਾਨੂੰ ਵੀਹ ਪੰਜਾਹ ਹਜ਼ਾਰ ਰੁਪਈਆ ਦੇ ਵੀ ਗਏ ਆ, ਇਹ ਦੋ ਲੱਖ ਰੁਪਈਆ ਸਾਨੂੰ ਨਹੀਂ ਚਾਹੀਦਾ। ਜੇ ਉਹ ਆ ਰਹੇ ਆ ਮਦਦ ਕਰਨ ਤੇ ਆਪਾਂ ਮਦਦ ਲੈਣੀ ਆ ਕਿ ਨਹੀਂ ਲੈਣੀ, ਇਹ ਹੁਣ ਆਪਾਂ ਚੋਣ ਕਰਨੀ ਹੈ। ਨਹੀਂ ਵੀ ਇੱਧਰੋਂ ਆਇਆ ਇੱਧਰੋਂ ਵੀ ਚੂੰਡ ਲਿਆ, ਇੱਧਰੋਂ ਆਇਆ ਇੱਧਰੋਂ ਵੀ ਖੀਸੇ 'ਚ ਪਾ ਲਿਆ, ਆ ਪੰਜਾਹ ਹਜ਼ਾਰ ਦੇ ਗਿਆ ਆਪਾਂ ਇੱਧਰ ਪਾ ਲਿਆ, ਤੀਹ ਹਜ਼ਾਰ ਦੇ ਗਿਆ ਇੱਧਰੋਂ ਪਾ ਲਿਆ, ਲੱਖ ਦੇ ਗਿਆ ਇੱਧਰੋਂ ਪਾ ਲਿਆ, ਇਹਨੇ ਕਹਤਾ ਘਰ ਪਾ ਦਾਂਗੇ ਪਾ ਲਿਆ। ਇਹ ਕਮਾਈ ਦਾ ਵੇਲਾ ਨਹੀਂ ਆ, ਇਹ ਉਹਨਾਂ ਦਾ ਸ਼ੁਕਰੀਆ ਕਰਨ ਦਾ ਵੇਲਾ। ਜਿਹੜਾ ਕੋਈ ਪੰਜ ਰੁਪਈਏ ਵੀ ਦਿੰਦਾ, ਜਿਹੜਾ ਕੋਈ ਪੰਜ ਸੌ ਵੀ ਲਾਉਂਦਾ, ਜਿਹੜਾ ਕੋਈ ਪੰਜ ਲੱਖ ਵੀ ਲਾਉਂਦਾ, ਆਪਾਂ ਸ਼ੁਕਰੀਆ ਵੀ ਕਰਨਾ। ਇਸ ਵੇਲੇ ਸ਼ੁਕਰੀਏ ਦੀ ਲੋੜ ਆ। ਤੇ ਇਹਨਾਂ ਹੜ੍ਹਾਂ ਨੇ ਸਾਨੂੰ ਇਹ ਵੀ ਗੱਲ ਦੱਸੀ ਆ, ਜਿਹਨੇ ਕੁਛ ਨਹੀਂ ਕਰਨਾ ਉਹਨੇ ਗੱਲ ਕਰਨੀ ਆ, ਜਿਹਦਾ ਕੋਈ ਯੋਗਦਾਨ ਨਹੀਂ ਸਮਾਜ ਦੇ ਵਿੱਚ ਉਹਨੇ ਆਰ ਲਾਉਣੀ ਆ, ਭੱਦੇ ਭੱਦੇ ਕਮੈਂਟ ਕਰਨੇ ਆ, ਮਾੜੀਆਂ ਗੱਲਾਂ ਕਰਨੀਆਂ। ਇੱਥੇ ਕੋਈ ਮਨਕੀਰਤ ਔਲਖ ਬਾਰੇ ਵੀ ਮਾੜਾ ਕਹੀ ਜਾਂਦਾ, ਇੱਥੇ ਕੋਈ ਮੂੰਹ ਚੱਕ ਕੇ ਕਹਿ ਦਿੰਦਾ ਜੀ ਸਲਮਾਨ ਖਾਨ ਦੇ ਬਾਰੇ ਗਲਤ ਕਹੀ ਜਾਂਦਾ, ਕੋਈ ਕਿਸੇ ਸਮਾਜ ਸੇਵੀ ਜਥੇਬੰਦੀ ਦੇ ਬਾਰੇ ਗਲਤ ਬੋਲੀ ਜਾਂਦਾ, ਕੋਈ ਸੁਖਬੀਰ ਬਾਦਲ ਬਾਰੇ ਗਲਤ ਬੋਲੀ ਜਾਂਦਾ, ਕੋਈ ਪੱਤਰਕਾਰਾਂ ਬਾਰੇ ਵੀ ਗਲਤ ਬੋਲੀ ਜਾਂਦਾ। ਇਹ ਰਜਾਈ ਇਨਕਲਾਬੀ ਨੇ ਜਿਹੜੇ, ਇਹਨਾਂ ਤੋਂ ਬਚਣ ਦੀ ਲੋੜ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਿਹੜਾ ਕੰਮ ਵਾਲਾ ਬੰਦਾ ਨਾ, ਉਹਦੇ ਵੱਲ, ਉਹਦੇ ਕੋਲ ਕਿਸੇ ਵੱਲ ਦੇਖਣ ਦੀ ਵਿਹਲ ਹੀ ਹੈ ਨਹੀਂ। ਜਿਹੜਾ ਵਿਹਲਾ ਸਿਰੇ ਦਾ, ਉਹਨੇ ਸਭ ਦੇ ਵੱਲ ਵੇਖਣਾ, ਅੱਛਾ ਇਹ ਐਂ ਕਰੀ ਜਾਂਦਾ, ਇਹਨੂੰ ਤਾਂ ਐਂ ਕਰਨਾ ਹੀ ਨਹੀਂ ਚਾਹੀਦਾ, ਇਹ ਤਾਂ ਬੰਦਾ ਹੀ ਮੈਨੂੰ ਐਂ ਲੱਗਦਾ। ਤੁਹਾਨੂੰ ਕੁਛ ਲੱਗੀ ਜਾਵੇ ਉਹਦੇ ਨਾਲ ਕੀ ਫਰਕ ਪੈਂਦਾ? ਤੁਸੀਂ ਰੋਈ ਜਾਓ, ਪਿੱਟੀ ਜਾਓ, ਤੁਹਾਡੇ ਕੰਮ ਦੇ ਵਿੱਚ ਸ਼ਾਮਲ। ਤੁਸੀਂ ਆਪ ਕੀ ਕੀਤਾ ਸਵਾਲ ਇਹ ਆ। ਜੇਕਰ ਕੋਈ ਬੰਦਾ ਤੁਹਾਨੂੰ ਪਸੰਦ ਨਹੀਂ, ਉਹਦੇ ਵੱਲੋਂ ਕੀਤਾ ਜਾ ਰਿਹਾ ਕੰਮ ਪਸੰਦ ਨਹੀਂ, ਉਹਦਾ ਅੰਦਾਜ਼ ਪਸੰਦ ਨਹੀਂ, ਤੁਸੀਂ ਆਪਦਾ ਅੰਦਾਜ਼, ਆਪਦੀ ਲਕੀਰ ਜਾ ਕੇ ਉਸ ਥਾਂ ਦੇ ਉੱਤੇ ਲੰਮੀ ਕਰ ਦਿਓ। ਇਹਨਾਂ ਹੜ੍ਹਾਂ ਨੇ ਸਾਨੂੰ ਬੜਾ ਕੁਝ ਸਮਝਾਇਆ, ਇਹਨਾਂ ਹੜ੍ਹਾਂ ਨੇ ਸਾਨੂੰ ਬੜਾ ਕੁਝ ਸਿਖਾਇਆ। ਤੇ ਇੱਕ ਗੱਲ ਸਮਾਪਤੀ ਦੇ ਮੌਕੇ ਮੈਂ ਫਿਰ ਦੱਸ ਦਿਆਂ, ਜਿਹੜੇ ਇਹ ਹੜ੍ਹ ਪ੍ਰਭਾਵਿਤ ਲੋਕ ਨੇ, ਜਿਹੜੇ ਸਰਹੱਦੀ ਖੇਤਰ ਦੇ ਲੋਕ ਨੇ ਖਾਸ ਕਰਕੇ, ਉਹ ਇਉਂ ਲੱਗਦਾ ਵੀ ਜਿਵੇਂ ਪੰਜਾਬ ਦਾ ਹਿੱਸਾ ਹੀ ਨਹੀਂ। ਉਹਨਾਂ ਦਾ ਇੰਨਾ ਮਾੜਾ ਹਾਲ ਆ। ਪਾਣੀ ਸੁੱਕਣ ਤੋਂ ਬਾਅਦ ਵੀ ਇਹੀ ਹਾਲ ਆ, ਪਹਿਲਾਂ ਵੀ ਇਹ ਹਾਲ ਸੀ, ਹੁਣ ਵੀ ਉਹ ਹਾਲ ਆ। ਪਰ ਉਹ ਇਹ ਗੱਲ ਕਹਿੰਦੇ ਕਿ ਅਸੀਂ ਆਪਦਾ ਪਿੰਡ ਛੱਡ ਕੇ ਨਹੀਂ ਜਾਣਾ। ਉਹਨਾਂ ਨੂੰ ਪਿੰਡ ਦੇ ਨਾਲ ਮੋਹ ਆ। ਉਹਨਾਂ ਨੂੰ ਪਤਾ ਵੀ ਦਰਿਆ ਮੱਛਰੇ ਨੇ ਅਗਲੇ ਸਾਲ ਸਾਡਾ ਫੇਰ ਨੁਕਸਾਨ ਕਰ ਦੇਣਾ, ਪਰ ਉਹ ਛੱਡ ਕੇ ਨਹੀਂ ਜਾਣਗੇ। ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਜੰਮੇ ਇੱਥੇ ਆ, ਅਸੀਂ ਮਰਨਾ ਇੱਥੇ ਆ। ਤੇ ਰਾਜਨੀਤਿਕ ਲੋਕਾਂ ਦਾ ਪਤਾ ਕੋਈ ਨਹੀਂ ਵੀ ਅੱਜ ਕਿੱਥੇ ਤੇ ਕੱਲ੍ਹ ਨੂੰ ਕਿੱਥੇ ਆ। ਜਿਹੜੇ ਚੱਕਵੇਂ ਚੁੱਲ੍ਹੇ, ਉਹਨਾਂ ਨੂੰ ਬੇਨਤੀ ਆ ਕਿ ਟਿਕ ਕੇ ਵਸਣ ਵਾਲੇ ਲੋਕਾਂ ਦੇ ਲਈ ਦਿਲੀ ਤੌਰ ਤੇ ਮਿਹਨਤ ਕਰਨ, ਗੱਲਾਂ ਦੇ ਨਾਲ ਕੜਾਹ ਨਾ ਬਣਾਉਣ।